ਗੱਲ ਬਾਅਦ ਦੀ ਗੱਲ ਹੁਣ ਨੂੰ
ਉਹ ਮੰਨ ਲਈ ਆ। ਉਹ ਕੋਈ ਨਹੀਂ, ਇੱਕ ਮਿੰਟ,
ਹੋਇਆ ਆਰਡਰ ਦੇ ਘਰ ਥੋੜ੍ਹਾ ਚੱਲ ਗਿਆ।
ਆਜੋ, ਤੁਸੀਂ ਤਾਂ ਜਾਓ ਭਾਜੀ ਸਰਪੰਚ।
ਘਰ ਦੇ ਉੱਤੇ ਵੀ ਘਰ 'ਚ ਕੀ ਉਹਦਾ ਨੁਕਸਾਨ ਹੋਇਆ?
ਨਹੀਂ, ਗੱਲ ਸੁਣੋ, ਇਹ ਪਈ ਅਸੀਂ ਤੁਹਾਡੀ ਬਿਜਲੀ ਕੋਈ ਨਹੀਂ ਆਈ।
ਗੱਲ ਕਰੋ ਜੀ। ਸਰਪੰਚ ਸਾਹਿਬ,
ਇਹਨਾਂ ਨੇ ਬਿਜਲੀ ਬੰਦ ਕੀਤੀ, ਪਹਿਲਾਂ ਬੰਦ ਸੀ, ਬਿਜਲੀ ਚਾਲੂ ਹੋਈ ਆ, ਨਾਲੇ ਅੱਗ ਪਈ ਆ, ਸਮਝੇ? ਨਾਲੇ ਘਰ ਪਹੁੰਚਦੇ ਪਈ ਆ, ਨਾਲ ਸਾਡੇ ਘਰ ਨੂੰ ਪਈ ਆ, ਨਾਲ ਹੋਰ ਪਟਾਕੇ ਵੱਜ ਗਏ ਸੀਮਟ ਸ਼ਹਿਰ।
ਤੁਹਾਡਾ ਘਰ ਰੋਡ ਦੇ ਪਰਲੇ ਪਾਸੇ, ਤੁਹਾਡੇ ਤਾਂ ਪਹਿਲੇ ਵੀ ਤੁਹਾਡੇ ਕਰਕੇ 132 ਬੰਦ ਹੋ ਗਈ ਸੀ।
ਹਾਂਜੀ,
ਕੋਈ ਨਾ, ਇੱਕ ਮਿੰਟ, ਇੱਕ ਮਿੰਟ, ਰੋਡ ਤੇ ਨਹੀਂ, ਰੋਡ ਤੋਂ
ਪਹਿਲਾਂ ਮੁਨਸ਼ੀ ਦੇ ਕੀ ਆ?
ਜਿਹੜੇ ਮੁਨਸ਼ੀ ਉਹਨਾਂ ਕਰਕੇ 132 ਕੇ ਵੀ ਬੰਦ ਹੋਈ, 220 ਬੰਦ ਹੋਈ, ਅੰਦਰ ਫਲੈਸ਼ ਹੋਈ।
ਉਹਦੇ ਬੈਕ ਸਾਈਡ ਤੇ ਆ।
ਹੋਰ ਦੱਸੋ, ਹੁਣ ਅਸਮਾਨੀ ਬਿਜਲੀ ਪੈ ਗਈ, ਉੱਥੇ ਕਿਹਦਾ ਕਸੂਰ ਆ?
ਹਾਂ, ਪਹਿਲਾਂ ਉਹਨਾਂ ਸਿੰਘ ਉਹਨਾਂ ਜਣਿਆ
ਚਲੋ ਅਸੀਂ ਮੰਨਦੇ ਵੀ ਜਿੱਥੇ ਕੁਦਰਤੀ
ਜੇ ਮਾਨੀ ਵੀ ਨਹੀਂ ਕਰੇ, ਜਿੱਧਰ ਰਹਿੰਦੀ ਉਹਦੇ ਇਹ ਵੀ ਨਹੀਂ ਪਾਇਆ ਜਾਵੇ।
ਉਹ ਕਰ ਚਲੋ ਕਰਦੇ, ਹੱਲ ਕਰਦੇ ਆ, ਦੇਖ ਲੈਂਦੇ ਆ।
ਜਿਹੜਾ ਹੁਣ ਇਹ ਕਰ ਉਹਦੇ ਬਾਰੇ ਅਸੀਂ ਕਰਦੇ ਆ, ਹਨਾ? ਹਾਂ,
ਆ
ਆ ਜਾ, ਆ ਜਾ ਭਰਾ, ਏਦਾਂ ਤਾਂ ਆਪ ਤਾਂ ਲੈਟ ਨਹੀਂ ਆਉਣੀ।
ਇਹ ਬੰਦਾ ਕੋਈ ਸਾਡੇ ਤੈਨੂੰ ਹੋਇਆ ਵੀ
ਹਾਂ,
ਨਹੀਂ, ਉਹ ਪਹਿਲੇ ਕਰਕੇ ਜਾਵਾਂਗੇ ਸਪਲਾਈ ਚਾਲੂ ਸਾਰਾ ਸਿਸਟਮ।
ਇਹ ਬੰਦਾ ਭੇਜੇ
ਰਾਤ
ਤੇਰੇ ਵੀ ਮੇਰੇ ਕਾਫੀ ਮੈਂ ਤਾਂ
ਤੁਸੀਂ ਏਦਾਂ ਤੁਸੀਂ ਪਹਿਲਾਂ ਤਾਂ ਨਾ ਵਾਈਟ ਕਰਕੇ ਬੰਦੇ ਸਾਰੇ ਖੜੇ ਹੋ ਜਾਓ।
ਇਹ ਆ ਤੁਹਾਡੇ ਪਹਿਲਾਂ ਘਰਾਂ ਦੇ ਹੋਈ, ਉਹ ਉੜੀ ਹੋਈ ਆ।
ਤਾਰ ਲਾਉਣੀ ਨਹੀਂ ਆਉਂਦੀ, ਜਾ ਕੇ ਫਟਾਫਟ ਫੁੱਟ ਲਾਤਾ।
ਸਾਰੇ ਨੇ
ਇਹ
ਮੈਂ ਸਾਰੇ
ਲਾਓ ਨਾ,
ਕਹਿੰਦੇ ਵੀ ਤੁਹਾਡੇ ਪਹਿਲੇ ਹੋਈ ਉਹ ਪਹਿਲਾਂ ਨਹੀਂ ਬੰਦਿਆਂ ਨੇ ਪਹਿਲਾਂ ਕਿਹਾ ਵੀ ਭਾਈ ਚੈਕਿੰਗ ਕਰੋ,
2 ਮਿੰਟ ਗੱਲ ਕਰਕੇ ਜਾਣਾ।
ਵਾਈਟ ਕਰਕੇ ਫੇਰ ਸੋਚ ਲਾਇਓ।
ਚੰਗੀ ਤਰ੍ਹਾਂ ਤੇ ਬੱਤੀ ਚੱਲਿਓ।
ਉਹ ਪਹਿਲਾਂ ਹੋਈ ਆ।
ਅਸੀਂ ਤੁਹਾਨੂੰ ਦੱਸਿਆ
ਇਹਨਾਂ ਨੂੰ ਮੈਂ ਕਿਹਾ ਵੀ ਜਿਹੜੇ ਘਰ ਜਾਂਦੇ ਉਹਨਾਂ ਤਾਰਾਂ ਦੁਬਾਰਾ ਕੱਢ ਦਿਓ।
ਸਾਹਮਣੇ ਕੰਮ ਕਰੋ। ਮੈਂ ਗਿਆ ਸੀ, ਮੈਂ ਆਪ ਜਾ ਕੇ
ਇਹ ਕਹਿੰਦੇ ਜਾ ਨਹੀਂ ਜਾ ਕੇ ਫੜਾ ਜਾ ਕੇ।
ਇਹ ਹੋ ਗਈ ਨਾ ਜੀ।
ਚਲੋ ਹੁਣ ਹੈਲੋ ਸਰ,
ਮੈਂ ਸਾਰਿਆਂ ਤੋਂ ਪਹਿਲਾਂ ਮੈਂ ਹੀ ਗਿਆ।
ਗੱਲ ਸੁਣੋ।
ਨਹੀਂ ਹੁਣ ਉਹਨਾਂ ਨੂੰ ਜਾ ਕੇ ਮੈਂ
ਆਪਾਂ ਰੌਲਾ ਇੱਥੇ ਨਾ ਪਾਈਏ, ਲਾਈਟ ਚਾਲੂ ਕਰੋ।
ਮੈਂ ਗਿਆ ਸੀ, ਜਿਹੜੇ ਚਾਰ ਘਰ ਆ,
ਰੌਲਾ ਕੀ ਪਾਉਣਾ, ਇਹ ਤਾਂ ਹੀ ਹੁੰਦਾ।
ਨਹੀਂ, ਜਿਹੜਾ ਬਾਅਦ ਚ ਮੀਟਰ ਹੋਇਆ ਨਾ, ਕੋਈ ਤਾਰ ਲਾ ਕੇ ਨਾਲ ਆਏ ਆ।
ਮੈਂ ਨਾ ਜਾ ਕੇ ਆਇਆ ਉਹਨਾਂ ਸਾਰਾ ਸਮਾਨ
ਸਾਡੇ ਆਲੂ
ਇਹ ਹੁਣ ਬਿਜਲੀ ਨੂੰ ਥੋੜਾ ਘੱਟ ਹੋਇਆ ਤਾਂ ਆਪਾਂ ਮੰਨ ਗਏ ਆ।
ਸਾਡੇ ਤਾਂ ਅਸੀਂ ਇੰਨਾ ਤੁਹਾਨੂੰ ਗੱਲ ਕਰਦੇ ਨੀ, ਜਿਹੜੇ ਨਾ ਹੁਣ ਜਾ ਕੇ ਆਤਾ ਹੁਣ
ਆਪਣੇ ਸਾਹਮਣੇ ਕੰਮ ਕਰਾਉਣਾ।
ਜਿਹੜੇ ਤੁਹਾਡੇ ਆਨਲਾਈਨ
ਸਭ
ਚਲੋ ਕਰਦੇ ਆ, ਦੇਖ ਲੈਂਦੇ ਆਉਣਾ ਮੈਂ,
ਅਸੀਂ ਮੰਨਦੇ ਆ, ਪਰ ਜਿਹੜੇ ਤੁਹਾਡੇ ਮੁਲਾਜ਼ਮਾਂ ਦੀ ਗਲਤੀ ਕਰਕੇ ਹੋਇਆ, ਉਹਦੀ ਅਸੀਂ ਗੱਲ ਕਰਦੇ।
ਕਰ ਲੈਂਦੇ, ਹੱਲ ਕਰਦੇ ਆ, ਕੋਈ ਗੱਲ ਨਹੀਂ, ਕਿਉਂਕਿ ਬੰਦੇ ਮੇਰੇ ਬਾਹਰ ਫੀਟਰ ਤੇ ਲਾ ਬੰਦੇ ਪੰਜ ਛੇ ਹੈਗੇ, ਉਹ ਆ ਜਾ।
ਤੁਸੀਂ ਆਪ ਚਲੋ,
ਹੋਰ ਬੱਤੀ ਦੀ ਨਹੀਂ ਸਾਨੂੰ ਬੱਤੀ ਆ, ਸਾਨੂੰ ਘਰ ਇਹ ਹੋਣਾ
ਚਲੋ ਆ ਗਿਆ।
ਅਸੀਂ ਤੁਹਾਡੀ ਮੌਜੂਦਗੀ ਦੇ ਵਿੱਚ, ਕਿਉਂਕਿ ਤੁਸੀਂ
ਮੁਆਵਜ਼ਾ ਚਾਹੀਦਾ ਇਸ ਚੀਜ਼ ਦਾ। ਜਿੰਨੇ ਘਰ ਸਾਰੇ ਦਾ ਗਰੀਬਾਂ ਦੇ ਮੁਆਵਜ਼ਾ ਚਾਹੀਦਾ ਸਾਨੂੰ, ਨਹੀਂ ਸਰਕਾਰ ਤੱਕ ਜਾਵਾਂਗੇ ਅਸੀਂ।
ਯਾਦ ਆ ਜਦੋਂ ਮੈਂ ਬਾਹਰ
ਤੁਸੀਂ ਬਿਜਲੀ ਬੋਰਡ ਤੇ ਰਿਟਾਇਰ ਹੋਏ ਆ?
ਹਾਂਜੀ,
ਹਾਂਜੀ
ਠੀਕ ਹੈ ਨਾ,
ਕਿੱਥੋਂ?
ਕਿਤੇ ਹੋਇਆ ਮੈਂ ਗਿਆ, ਕਿਤੋਂ ਵੀ ਕਿਤੇ ਗਿਆ, ਮੈਂ ਢੋਕਾ ਛੱਡ ਗਿਆ।
ਜਦੋਂ ਬਿਜਲੀ ਟ੍ਰਾਂਸਫਾਰਮ ਤੇ ਜਾਂਦਾ ਸੀ, ਪਹਿਲਾਂ ਬੰਦੇ ਨਾਲ ਫੋਨ ਤੇ ਗੱਲ ਕਰ ਲੈਣਾ, ਚੱਕੇ ਚੱਕਦੇ
ਚਲੋ ਕੋਈ ਨਹੀਂ, ਆ ਗਿਆ ਮੈਂ ਕਰਦਾ
ਜੋ ਵੀ ਕਾਨੂੰਨ ਹੈ, ਕਾਨੂੰਨੀ ਤੌਰ ਤੇ ਗੱਲ ਕਰੋ।
ਬਿਜਲੀ ਚੱਲ ਪਈ, ਚੱਲ ਪਈ, ਕੱਟ ਦੇ।
ਚਲੋ ਆ ਗਿਆ ਮੈਂ।
ਠੀਕ ਹੈ।
ਇਹਨਾਂ ਨਾਲ ਕੋਈ ਕਨੈਕਸ਼ਨ ਨਹੀਂ।
ਜੇ ਆ ਗਿਆ।
ਸਾਰੇ ਇਕੱਠੇ ਹੋ ਕੇ ਆਏ ਹੋ। ਠੀਕ ਹੈ ਜੀ।
ਪਾਣੀ ਪਾਈ ਜਾਓ ਠੰਡਾ।
ਬਾਬਾ ਜੀ ਵੀ ਆਏ ਹੋ, ਸਾਡੇ ਪੰਚ ਸਾਹਿਬ ਜੀ।
ਮੈਂ ਕਹਿੰਦਾ ਵੀ ਹਫਤਾ 10 ਦਿਨ ਲੈਟ।
ਮੈਂ ਕੱਲਾ ਹੋਰ ਵੀ, ਮੈਂ ਤਾਂ ਹੀ ਕਹਿੰਦਾ ਮੇਰੇ ਕੋਲ
ਨਹੀਂ, ਅਸੀਂ ਕੱਲ੍ਹ ਨੂੰ ਮਕਾਨ ਬਣਾ ਕਰਾਂਗੇ, ਮੁਜ਼ਾਹਰਾ ਕਰਾਂਗੇ, ਦਫ਼ਤਰ ਦੇ ਮੂਹਰੇ ਕਰਾਂਗੇ ਮੁਜ਼ਾਹਰਾ,
ਚਲੋ ਆ ਜਾਓ।
ਮੈਂ ਆਉਣਾ ਆ, ਮੈਂ ਤੁਹਾਨੂੰ ਕਹਿੰਦੇ ਆ ਰਿਹਾ, ਮੇਰੇ ਬੰਦੇ ਲਾਈਨ ਤੇ ਲੱਗੋ, ਮੈਨੂੰ ਉਹ ਵੀ ਦੇਖਣੇ ਪੈਣੇ, ਤੁਹਾਨੂੰ ਵੇਟ ਤਾਂ ਕਰੋ।
ਦਫ਼ਤਰ ਦੇ ਮੂਹਰੇ ਮੁਜ਼ਾਹਰਾ ਕਰਾਂਗੇ। 550 ਬੰਦਾ ਆ ਕੇ, ਇਹ ਕਿਹੜੀ ਗੱਲ ਆ? ਸਾਰੇ ਘਰ ਨੂੰ ਹੋ ਗਿਆ, ਸਾਰਾ ਕੁਝ ਹੋ ਗਿਆ।
ਅੱਜ ਮੇਰੇ ਬੰਦੇ 20 ਲਾਈਨ ਤੇ ਲੱਗੇ ਹੋ ਹੋਰ ਵੀ।
ਹਾਂ ਹਾਂ।
ਮੈਂ ਤਾਂ ਕਹਿੰਦਾ ਵੇਟ ਕਰੋ ਯਾਰ। ਮੈਂ ਤਾਂ ਆਉਣਗੇ ਤਾਂ ਹੀ। ਉਹ ਭਾਜੀ ਬੰਦੇ ਤਾਂ ਉੱਧਰੋਂ ਬੰਦੇ ਆਉਂਦੇ ਤਾਂ ਲਾਉਂਗਾ, ਬੰਦੇ ਲਾਈਨ ਤੇ, ਮੈਂ ਤੁਹਾਨੂੰ ਕਹਿੰਦਾ ਵੇਟ ਕਰਦਾ ਮੈਂ।
ਤੁਸੀਂ ਹੋਰ ਪਾਸੋਂ ਭਾਵੇਂ ਚੱਕ ਲਓ, ਥੋੜੇ ਆਉਂਦੇ।
ਉਹ ਭਾਜੀ ਉਹੀ ਬੰਦੇ ਆ।
ਤੂੰ ਸਾਡਾ ਹੋਰ ਨਾ ਨੁਕਸਾਨ ਹੋਵੇ ਪਿੰਡ ਦਾ।
ਸਾਰੇ ਗ੍ਰਾਹਕ ਛੇ ਬੰਦੇ ਕੰਮ ਕਰਦੇ ਆ। ਭਾਜੀ ਉਹ ਕਹਿੰਦਾ ਹੁਣ ਮੈਂ ਲਿਆਉਣਾ ਬੰਦੇ, 5 ਵਜੇ ਅਗਲੇ ਘਰਾਂ ਨੂੰ ਗਏ, ਹੁਣ ਸੱਦ ਲੈਣ, ਟਾਈਮ ਤਾਂ ਦਿਓ ਮੈਨੂੰ ਯਾਰ।
ਗੱਲ ਕਰਨੇ ਦੇ ਨਹੀਂ।
ਟਾਈਮ ਦੇਖੋ ਕਿਹੜਾ ਹੋ ਗਿਆ ਨਾ। ਮੈਂ ਕਰਦਾ ਉਹ ਟਾਈਮ ਦਿਓ।
ਇਹ ਜਨਾਬ 4 ਵਜੇ ਦਾ ਕੰਮ ਹੋਇਆ।
ਭਾਜੀ 4 ਵਜੇ ਜਦੋਂ ਹੋਇਆ ਨਾ, ਉਦੋਂ ਸਰ ਕੁੰਨੇ ਦਾ ਸੀ, 5:30 ਸਪਲਾਈ ਚੱਲੀ ਆ।
ਪਹਿਲਾਂ ਮੇਨ ਤਾਰ ਲਾਈ ਜਾਂਦੀ ਆ।
ਤੁਸੀਂ ਕਹਿੰਦੇ
ਮੇਨ ਤਾਰ ਲਾ ਕੇ ਦੇਖੀ ਜਾਂਦਾ।
ਹਾਂ।
ਅਸੀਂ ਬੱਤੀ ਚਲਾਉਣ ਲੱਗੇ, ਬੱਤੀ ਚਲਾਉਣ ਨੂੰ ਜਾਈਏ, ਤੁਸੀਂ ਐਵੇਂ ਕਰੀ ਜਾਂਦੇ ਆਂਦੀ ਬੱਤੀ ਜਾਂਦੀ ਛੱਡ ਦੇ।
ਪਤਾ ਲੱਗੇ।
ਉਹ ਏਦਾਂ ਨਾ ਕਰੋ ਨਾ, ਆ ਜਿਹੜਾ ਨੁਕਸਾਨ ਹੋ ਗਿਆ ਭਾਜੀ, ਉਹ ਤੁਸੀਂ ਚੌੜੇ ਹੋਈ ਜਾਂਦੇ ਬਿਨਾਂ ਇਹ ਗੱਲ ਤੋਂ।
ਮੈਂ ਤੈਨੂੰ ਪਹਿਲਾਂ ਕਿਹਾ।
ਆਇਆ ਭਾਈ ਨਾਲ ਤੁਰ ਆ ਯਾਰ, ਗਲਤ ਹੈ ਗੱਲ ਇਹ।
ਜਾਈਏ ਤਾਂ ਅਸੀਂ ਬੱਤੀ ਚਲਾਈਏ।
ਉਹ ਬੱਤੀ ਆ ਠੀਕ ਹੈ, ਸਾਡਾ ਨੁਕਸਾਨ ਹੋ ਗਿਆ।
ਕੀ ਤੁਸੀਂ ਕਿਹਾ ਕਿ ਤੁਹਾਨੂੰ ਨਹੀਂ ਪਤਾ ਕੰਮ ਦਾ? ਤੁਸੀਂ ਸਾਨੂੰ ਕਿਹਾ ਤੁਹਾਨੂੰ ਨਹੀਂ ਪਤਾ ਕੰਮ ਦਾ।
ਨਹੀਂ ਪਤਾ, ਮੈਂ ਤਾਂ ਕਹਿੰਦਾ ਮੈਂ 12 ਸਾਲ ਨੌਕਰੀ ਕੀਤੀ, ਮੈਨੂੰ ਪਤਾ।
ਜ਼ਿੰਮੇਵਾਰ ਕੌਣ ਆ?
ਚਲਾਈ ਕੌਣ ਹੈ ਤੁਸੀਂ?
ਭਾਜੀ ਇਹ ਵੀ ਇਹਨਾਂ ਦੀ ਵੀ ਨੌਕਰੀ ਸੀ।
ਉਹ ਤੁਹਾਡੇ ਏਡਾ ਲੂ ਹੋਇਆ, ਤੁਹਾਡਾ ਤਾਰਾਂ ਦਾ ਅਸੀਂ ਤਾਰਾਂ ਤੇ ਜਲੀ ਗਏ।
ਹਾਂ। ਉਹਦਾ ਬਾਅਦ ਚ ਮੀਟਰ ਲੂ ਹੋਇਆ।
ਸਾਰਾ ਤੇਰੇ ਸਿਰ ਪਾਣਾ ਆ।
ਤਾਰਾਂ ਜਲੀ ਗਏ ਉੱਧਰ ਪਈਆਂ, ਤੂੰ ਜਾ ਕੇ ਸੁੱਟ।
ਉਦਾਂ ਥੋੜਾ ਸੋਚ ਲੈਣਾ ਹੁੰਦਾ, ਚੈੱਕ ਕਰਕੇ ਲਾ।
ਚਲੋ ਆ ਜਾਣਗੇ, ਉਹ ਕਹਿੰਦੇ ਆਏ।
ਆਜੋ ਆਜੋ।
ਆਏ ਆ ਤਾਂ ਅਸੀਂ ਬੰਦੇ ਨਹੀਂ ਕੱਲਾ ਹੀ ਬਾਅਦ ਚਾਹੂੰਗਾ।
ਉਹੀ ਗੱਲ ਆ।
ਚੱਲੇ।
ਉਹ ਯਾਰ
ਆਪਣੇ ਸਾਹਮਣੇ ਕੰਮ ਕਰਾਉਣਾ ਚਾਹੀਦਾ।
ਹਾਂ।
ਲੇਬਰ ਨੂੰ ਕੀ ਪਤਾ?
ਨਹੀਂ ਨਹੀਂ, ਜੇ ਤਾਂ ਮਾੜਾ ਮੋਟਾ ਫਾਲਟ ਹੋਵੇ ਫੇਰ ਸਰ ਜਾਂਦਾ ਹੁੰਦਾ, ਉਹ ਯਾਰ ਫਾਲਟ ਜ਼ਿਆਦਾ ਹੋ ਗਿਆ।
ਇਹਨਾਂ ਦੀ ਵੀ ਆ, ਇਹਨਾਂ ਨੂੰ ਚੈੱਕ ਕਰਕੇ ਪੂਰਾ ਆਲੇ ਦੁਆਲੇ
ਹਾਂ, ਇਹ ਵੀ ਤਾਰਾਂ ਹੀ ਦੇਖੀਆਂ।
ਸਪਲਾਈ ਆਨ ਕਰਨਾ, ਪਟਾਕੇ ਜ਼ਿਆਦਾ ਪਏ।
ਦੇਖਿਆ ਨਹੀਂ ਭਾਈ, ਤਿੰਨ ਘਰਾਂ ਦੀ ਬਿਜਲੀ
ਸਪਲਾਈ ਆਨ ਪਟਾਕਾ ਪਏ ਆ।
ਉਹਦਾ ਪਟਾਕਾ ਪੈ ਚੁੱਕਾ ਪਿਆ, ਤੁਸੀਂ ਮੇਨ ਤਾਰ ਚੈੱਕ ਕਰ ਲਓ, ਫੇਰ ਤੁਸੀਂ ਕਰੰਟ ਸੁਣੀ ਨਹੀਂ, ਬਾਜ਼ਾਰ ਛੱਡ ਗਿਆ, ਬਾਜ਼ਾਰ ਛੱਡ ਗਿਆ।
ਹਾਂ।
ਚਲੋ ਇੰਨੇ ਘਰਾਂ ਦਾ ਨੁਕਸਾਨ ਹੋਇਆ, ਤੁਸੀਂ ਪਹਿਲਾਂ ਦੇਖ ਲਓ, ਤੁਸੀਂ ਉੱਤੇ ਲਾਈਟ ਛੱਡੀ।
ਯਾਰ ਪਿਛਲੇ ਹਫ਼ਤੇ ਨਹੀਂ ਪਈ ਹੈ ਬਿਜਲੀ, ਬਹੁਤ ਖੜਕਾ ਹੋਇਆ। ਬਾਬੇ ਹੁਣ ਗੁਰਦੁਆਰਾ ਸਾਹਿਬ ਤੇ ਪਈ ਆ ਵੱਡੇ ਤੇ, ਉੱਥੇ ਆਲੇ ਦੁਆਲੇ ਦੇ ਘਰਾਂ ਦਾ ਸਮਾਨ ਵੀ ਉੜਿਆ। ਬਾਬੇ ਹੁਣ ਨੈਟ ਨੁੱਟ ਦਾ ਸਮਾਨ ਲੱਗਾ ਸੀ, LCD ਜੋ ਵੀ।
ਉਧਰ ਵੀ ਲਓ ਜੀ, ਦੂਏ ਮੁਹੱਲੇ ਵੀ ਉੜ ਗਿਆ।
ਲੱਗ ਜਾਣਗੇ
ਸਾਰੇ ਸ਼ਾਂਤ ਹੋ ਜਾਂਦੇ ਆ ਬੰਦਿਆਂ ਨੂੰ ਜਾਂ ਮਸਲਾ ਹੱਲ ਹੋ ਜਾਂਦਾ ਜਾਂਦੇ ਆ।
ਉਹ ਭਾਜੀ ਦਾ ਰਹਿੰਦਾ ਤਾਂ ਆਪਣੇ ਕੋਲ।
ਚਲੋ ਕਹਿੰਦੇ ਆਉਂਦੇ ਆ, ਠੀਕ ਹੈ ਜੀ, ਪਰ ਯਾਰ ਮੈਂ ਕਹਿੰਦਾ
ਆ ਯਾਰ, ਤੇਰਾ ਕਿੰਨਾ ਫਸਾਦ ਪਾ ਕੇ ਪਈ।
ਠੀਕ ਹੈ ਜੀ, ਦੇਖੋ ਸਾਰੇ ਆਪਣੇ ਮਹੱਲੇ ਦੇ ਆਏ ਆ। ਦੂਏ ਮਹੱਲੇ ਬਾਬਾ ਸੋਨਾ ਲੋ ਵੀ ਉੜ ਗਿਆ ਵੀ ਸਾਰਾ ਕੁਛ। ਕੱਲਾ ਸਾਡੇ ਮਹੱਲੇ ਦਾ ਨੁਕਸਾਨ ਹੋਇਆ, ਦੂਜੇ ਮਹੱਲੇ ਦਾ ਵੀ ਨੁਕਸਾਨ ਹੋਇਆ ਵੀਰੋ, ਠੀਕ ਹੈ ਜੀ। ਲੋਕਾਂ ਦੇ ਇਨਵਰਟਰ ਵਗੈਰਾ ਲੱਖਾਂ ਦਾ ਨੁਕਸਾਨ ਹੋ ਗਿਆ, ਠੀਕ ਹੈ ਜੀ। ਕਈਆਂ ਨੂੰ ਤਾਂ ਲੈਂਟਰ ਪੱਟ ਪੈਪ ਵਗੈਰਾ ਪਾਉਣੇ ਪੈਣੇ ਆ, ਲੈਂਟਰ ਦੇ ਜਿਹੜੇ ਪੈਪ ਹੁੰਦੇ ਆ, ਠੀਕ ਹੈ ਜੀ। ਨੁਕਸਾਨ ਬਹੁਤ ਜ਼ਿਆਦਾ ਹੋਇਆ ਪਿੰਡ ਵਾਲਿਆਂ ਦਾ। ਇਹ ਲਾਈਵ ਚੱਲਦਾ ਜੀ, ਇਹ ਲਾਈਵ ਚੱਲਦਾ YouTube ਤੇ। ਆਹੋ, ਇਹ YouTube ਤੇ ਆ ਜੀ ਲਾਈਵ, ਸਭ ਤੋਂ ਵੱਡੇ ਦੂਜੇ। ਹਾਂ, ਸਾਰਿਆਂ ਨੂੰ ਦਾ ਇਹ ਸਾਰੀ ਦੁਨੀਆ 'ਚ ਜਾਣਾ ਜੀ, ਇਹ ਸਾਰੀ ਦੁਨੀਆ 'ਚ ਫਿਰ ਹੋਣਾ ਵਾਇਰਲ।
ਮੀਟਰਾਂ ਦੀ ਫੋਟੋ ਖਿੱਚੀ।
ਸਾਰੀ ਸਾਰੀ ਬਣਾਈ ਜੀ, ਸਾਰੀ ਟੈਨਸ਼ਨ ਨਾ ਲਓ। ਕਹਿੰਦੇ ਇਹਨਾਂ ਨੂੰ ਭੇਜੋ ਲੋਕਾਂ ਨੂੰ ਵੀ, ਜਾਣੀ ਕਿ ਵਾਇਰਲ ਕਰੋ ਕਹਿੰਦੇ, ਠੀਕ ਹੈ ਜੀ। ਇਹਨਾਂ ਦੀ ਗਲਤੀ ਦਾ ਪਤਾ ਲੱਗੇ, ਲੋਕਾਂ ਦੇ ਸਾਹਮਣੇ ਆਵੇ, ਹਾਂ ਵੀ ਇਹਨਾਂ ਦੀ ਗਲਤੀ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਤਾਂ ਪਿੰਡ ਜਾ ਕੇ ਟੱਕਰਦੇ ਆ ਸਾਰੇ ਜਣੇ।